ਅਕਾਲ, ਸੰਡਾ ਲਈ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਸੂਬੇ ਭਰ ਭੈਣਾਂ ਨੂੰ ਆਪਣੀ ਮਿਹਨਤ ਤੇ ਹੁਨਰ ਨਾਲ ਦੇਸ਼ ਭਰ ਕਮਾਇਆ ਹੈ: ਨਾਇਬ ਸਿੰਘ ਸੈਣੀ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਿਹਾ ਹੈ ਕਿ ਸੂਬੇ ਦੀਆਂ ਭੈਣਾਂ ਆਪਣੀ ਮਿਹਨਤ ਤੇ ਹੁਨਰ ਨਾਲ ਦੇਸ਼ ਭਰ ਵਿੱਚ ਨਾਮ ਕਮਾਇਆ ਹੈ। ਇਹੀ ਸਵੈ ਨਿਰਭਰ ਭਾਰਤ ਦੀ ਪਛਾਣ ਹੈ। ਹਰ ਘਰ ਵਿੱਚ ਹੁਨਰ ਅਤੇ ਹਰ ਇੱਕ ਨੂੰ ਕੰਮ ਹੈ। ਅੱਜ ਹਰਿਆਣਾ ਦੇ ਹਜ਼ਾਰਾਂ ਸਵੈ ਸਹਾਇਤਾ ਸਮੂਹ ਸਵੈ ਨਿਰਭਰ ਭਾਰਤ ਦੇ ਸਭ ਤੋਂ ਮਜ਼ਬੂਤ ਥੰਮ੍ਹ ਬਣ ਚੁੱਕੇ ਹਨ। ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਨੇ ਸ਼ਨੀਵਾਰ ਨੂੰ ਪੰਚਕੂਲਾ ਵਿਖੇ ਸਵੈ ਨਿਰਭਰ ਸਮੂਹ ਸੰਮੇਲਨ ਵਿੱਚ ਮਹਿਲਾਵਾਂ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਸਵੈ ਨਿਰਭਰ ਸਮੂਹ ਭਾਰਤ ਦੇ ਅਗਰਦੂਤ ਹਨ, ਸਵੈ ਨਿਰਭਰ ਭਾਰਤ ਦਾ ਅਸਲੀ ਚਿਹਰਾ ਹਨ। ਜਦੋਂ ਕਿਸੇ ਪਿੰਡ ਦੀ ਮਹਿਲਾ ਸਿਲਾਈ ਮਸ਼ੀਨ ਲੈ ਕੇ ਕੋਈ ਯੁਵਕ ਬੇਟੀ ਡੇਅਰੀ ਜਾਂ ਦਸਤਕਾਰੀ ਦਾ ਕੰਮ ਕਰਦੀ ਹੈ, ਤਾਂ ਉਹ ਸਿਰਫ਼ ਆਪਣੇ ਪਰਿਵਾਰ ਦੀ ਜੀਵਿਕਾ ਨਹੀਂ ਬਣਦੀ, ਉਹ ਸਮਾਜ ਭਵਿੱਖ ਬਣਾਉਂਦੀ ਹੈ। ਜੀਵਿਕਾ ਖੇਤੀਬਾੜੀ ਅਤੇ ਡਿਜੀਟਲ ਸੇਵਾਵਾਂ ਤੋਂ ਲੈ ਕੇ ਛੋਟੇ ਉਦਯੋਗ ਤੱਕ ਵਿੱਚ ਭਾਗੀਦਾਰ ਖੂਬ ਨਿਭਾ ਰਹੀ ਹੈ। ਸਵੈ ਨਿਰਭਰ ਸਮੂਹ ਸ੍ਰੀ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਸੂਬਾ ਸਰਕਾਰ ਹੁਣ ਤੱਕ 65,000 ਤੋਂ ਵੱਧ ਸਵੈ ਨਿਰਭਰ ਸਮੂਹਾਂ ਨੂੰ ਸਸ਼ਕਤ ਬਣਾਇਆ ਹੈ। ਇਸ ਵਿੱਚ ਲੱਖਾਂ ਮਹਿਲਾ ਮੈਂਬਰ ਆਪਣੀ ਮਿਹਨਤ ਨਾਲ ਸਮਾਜ ਵਿੱਚ ਸਨਮਾਨ ਤੇ ਪਛਾਣ ਬਣਾ ਰਹੀਆਂ ਹਨ। ਸਹਾਇਤਾ ਸਮੂਹਾਂ ਨੂੰ ਬੈਂਕ ਕਰਜ਼, ਟ੍ਰੇਨਿੰਗ ਤੇ ਬ੍ਰਾਂਡਿੰਗ ਦੀ ਪੂਰੀ ਸਹੂਲਤ ਦਿੱਤੀ ਹੈ, ਜੋ ਇਹ ਸਿਰਫ਼ ਉਤਪਾਦਨ ਨਹੀਂ ਸਗੋਂ ਇੱਕ ਵਿਕਰੀ ਵਿੱਚ ਸਵੈ ਨਿਰਭਰ ਬਣ ਸਕਣ। ਨਾਲ ਹੀ ਜੈਵਿਕ ਖੇਤੀ ਤੇ ਡਿਜੀਟਲ ਸੇਵਾਵਾਂ ਤੋਂ ਲੈ ਕੇ ਛੋਟੇ ਉਦਯੋਗਾਂ ਤੱਕ ਆਪਣੀ ਭਾਗੀਦਾਰ ਖੂਬ ਨਿਭਾ ਰਹੀਆਂ ਹਨ। ਸਾਡੀਆਂ ਭੈਣਾਂ ਹੁਣ ਡਿਜੀਟਲ ਪੇਮੈਂਟ ਅਤੇ ਕਾਮਰਸ, ਆਨਲਾਈਨ ਮਾਰਕੀਟਿੰਗ ਜਿਹੇ ਖੇਤਰ ਵਿੱਚ ਅੱਗੇ ਵਧਾ ਰਹੀਆਂ ਹਨ। ਸੂਬੇ ਦੇ ਸਵੈ ਨਿਰਭਰ ਸਮੂਹਾਂ ਨੂੰ ਕੰਮ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਸ਼ਲਾਘਾ ਕੀਤੀ। ਮੁੱਖ ਮੰਤਰੀ ਨੇ ਕਿਹਾ ਕਿ ਸਵੈ ਸਹਾਇਤਾ ਸਮੂਹ ਦੇ ਕੰਮ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਲਾਘਾ ਕੀਤੀ। ਉਹਨਾਂ ਨੇ 28 ਜੁਲਾਈ 2024 ਨੂੰ ਮਨ ਕੀ ਬਾਤ ਪ੍ਰੋਗਰਾਮ ਵਿੱਚ ਰੋਹਤਕ ਜ਼ਿਲ੍ਹੇ ਦੇ ਦਸਤਕਾਰੀ ਉਦਯੋਗ ਦਾ ਜ਼ਿਕਰ ਕੀਤਾ ਹੈ। ਸਾਡੇ ਰੋਹਤਕ ਜ਼ਿਲ੍ਹੇ ਦੀ 250 ਤੋਂ ਵੱਧ ਮਹਿਲਾਵਾਂ ਬਲਾਕ ਪ੍ਰਿੰਟ ਤੇ ਰੰਗਾਈ ਦਾ ਕੰਮ ਕਰਦੀਆਂ ਹਨ। ਇਸੇ ਤਰ੍ਹਾਂ ਗੁਰੂਗ੍ਰਾਮ ਦੇ ਪਿੰਡ ਚਾਂਦੂ ਨਿਵਾਸੀ ਪੂਜਾ ਸ਼ਰਮਾ ਨੂੰ ਕੌਮਾਂਤਰੀ ਮਹਿਲਾ ਦਿਵਸ 2022 ਦੇ ਮੌਕੇ ਦੇਸ਼ ਦੇ ਰਾਸ਼ਟਰਪਤੀ ਵੱਲੋਂ ਨਾਰੀ ਸ਼ਕਤੀ ਪ੍ਰਦਰਸ਼ਨ ਦਾ ਸਨਮਾਨ ਕੀਤਾ ਗਿਆ ਹੈ। ਪ੍ਰੋਡਕਟਾਂ ਦੀ ਪਛਾਣ ਦਿਵਾਉਣ ਲਈ ਪਦਮ ਸਕੀਮ ਤਹਿਤ ਵਨ ਬਲਾਕ ਵਨ ਪ੍ਰੋਡਕਟ ਨੂੰ ਕਰ ਰਹੇ ਪ੍ਰਘੋਸ਼ਿਤ। ਉਹਨਾਂ ਕਿਹਾ ਕਿ ਭੈਣਾਂ ਪਸ਼ੂ ਪਾਲਣ, ਬਾਗਬਾਨੀ, ਮੱਛੀ ਪਾਲਣ ਤੇ ਬਿਊਟੀ ਪਾਰਲਰ, ਕਿਸਾਨਾਂ ਦੀ ਦੁਕਾਨਾਂ, ਕੈਟਰਿੰਗ ਆਦਿ ਰਾਹੀਂ ਸਵੈ ਸਹਾਇਤਾ ਪ੍ਰੋਜੈਕਟਾਂ ਨੂੰ ਪ੍ਰੋਤਸਾਹਿਤ ਕਰ ਰਹੀਆਂ ਹਨ। ਹਰ ਖੇਤਰ ਵਿੱਚ ਕਿਸੇ ਨਾ ਕਿਸੇ ਪ੍ਰੋਡਕਟ ਦੀ ਆਪਣੀ ਆਪਣੀ ਹੀ ਪਛਾਣ ਹੁੰਦੀ ਹੈ। ਅਜਿਹੇ ਪ੍ਰੋਡਕਟਾਂ ਨੂੰ ਕੌਮੀ ਅਤੇ ਕੌਮਾਂਤਰੀ ਪੱਧਰ ਤੇ ਪਛਾਣ ਦਿਲਾਉਣ ਲਈ ਪਦਮ ਸਕੀਮ ਤਹਿਤ ਵਨ ਬਲਾਕ ਵਨ ਪ੍ਰੋਡਕਟ ਨੂੰ ਪ੍ਰੋਤਸਾਹਿਤ ਕਰ ਰਹੇ ਹਨ। ਧੰਨਵਾਦ ਜੀ, ਖਬਰਾਂ ਲਈ ਬਣੇ ਰਹੋ।